ਕੇ ਰਹੂੰਗੀ ਸਾਜਨਾ ਮੈਂ ਤੇਰੇ ਜਿਗਰ ਦੀ ਬੋਟੀ, ਤੇ ਜੀਟੀ ਰੋਡ ਤੇ ਸੋਹਣਿਆ ਵੇ ਪਾ ਦੇ ਰੰਗਲੀ ਕੋਠੀ। ਤੇ ਜੇ ਇਸ ਗਾਣੇ ਦਾ ਸਾਨੂੰ ਐਮ ਐਚ ਵਨ ਵੱਲੋਂ ਤੀਸਰੀ ਜੀ ਕੰਪਨੀ ਵੱਲੋਂ ਵੀ ਲਿਮਕਾ ਅਵਾਰਡ ਮਿਲਿਆ ਸੀ, ਲਿਮਕਾ, ਕਿਉਂਕਿ ਸਿਆਲਾਂ 'ਚ ਮਿਲਿਆ ਸੀ ਵੈਸੇ, ਉਦੋਂ ਗਰਮੀ 'ਚ ਜਾਈਦਾ, ਠੰਡਾ ਕਰੀ ਰੱਖੇ ਬੰਦੇ ਨੂੰ। ਤੇਰਾ ਪੇਸ਼ ਕਰ ਰਿਹਾ ਜੀਟੀ ਰੋਡ ਤੇ ਸੋਹਣਿਆ ਵੇ ਪਾ ਦੇ ਰੰਗਲੀ ਕੋਠੀ। ਹਾਂਜੀ ਗੇ।
ਬਣ ਕੇ ਰਹੂੰਗੀ ਸਾਜਨਾ, ਬਣ ਕੇ ਰਹੂੰਗੀ ਸਾਜਨਾ ਮੈਂ ਤੇਰੇ ਜਿਗਰ ਦੀ ਬੋਟੀ। ਜੀਟੀ ਰੋਡ ਤੇ ਸੋਹਣਿਆ ਬਦਰੰਗਲੀ ਕੋਠੀ, ਜੀਟੀ ਰੋਡ ਤੇ ਸੋਹਣਿਆ ਬਦਰੰਗਲੀ ਕੋਠੀ।
ਸ਼ੌਕ ਮੱਖਣ ਦੇ ਡੂਨੇ ਆ, ਹਾਏ ਸ਼ੌਕ ਮੱਖਣ ਦੇ ਡੂਨੇ ਆ, ਪੂਰਾ ਕਰ ਦੂੰ ਤੇਰਾ। ਹਾਏ ਤੇਰੇ ਅੱਗੇ ਸੋਹਣੀਏ ਦਿਲ ਹਾਜ਼ਰ ਮੇਰਾ, ਹੋ ਤੇਰੇ ਅੱਗੇ ਸੋਹਣੀਏ ਦਿਲ ਹਾਜ਼ਰ ਮੇਰਾ।
ਬਣ ਕੇ ਰਹੂੰਗੀ ਸਾਜਨਾ, ਬਣ ਕੇ ਰਹੂੰਗੀ ਸਾਜਨਾ ਮੈਂ ਤੇਰੇ ਜਿਗਰ ਦੀ ਬੋਟੀ। ਜੀਟੀ ਰੋਡ ਤੇ ਸੋਹਣਿਆ ਬਦਰੰਗਲੀ ਕੋਠੀ, ਜੀਟੀ ਰੋਡ ਤੇ ਸੋਹਣਿਆ ਬਦਰੰਗਲੀ ਕੋਠੀ।
ਹਾਏ ਸ਼ੌਕ ਮੱਖਣ ਦੇ ਡੂਨੇ ਆ, ਉਹ ਸ਼ੌਕ ਮੱਖਣ ਦੇ ਡੂਨੇ ਆ, ਪੂਰਾ ਕਰ ਦੂੰ ਤੇਰਾ। ਹਾਏ ਤੇਰੇ ਅੱਗੇ ਸੋਹਣੀਏ ਦਿਲ ਹਾਜ਼ਰ ਮੇਰਾ, ਹੋ ਤੇਰੇ ਅੱਗੇ ਸੋਹਣੀਏ ਦਿਲ ਹਾਜ਼ਰ ਮੇਰਾ।
ਹਾਏ ਖੁੱਲ ਗਈ ਤੇਰੀ ਲਾਟਰੀ, ਬਣ ਨੰਬਰ ਲੱਕੀ। ਸਾਰੇ ਵਿੱਚ ਪੰਜਾਬ ਚੋਂ ਵੀ ਤੇਰੀ ਨਾਰ ਸੁਣੱਕੀ, ਸਾਰੇ ਵਿੱਚ ਪੰਜਾਬ ਚੋਂ ਵੀ ਤੇਰੀ ਨਾਰ ਸੁਣੱਕੀ। ਹੈ ਸਿੰਪਲ ਜਿਹਾ ਮੇਲਿਓ, ਹੈ ਸਿੰਪਲ ਜਿਹਾ ਮੇਲਿਓ, ਪਤਲੀ ਨਾ ਮੋਟੀ। ਜੀਟੀ ਰੋਡ ਤੇ ਸੋਹਣਿਆ ਬਦਰੰਗਲੀ ਕੋਠੀ, ਜੀਟੀ ਰੋਡ ਤੇ ਸੋਹਣਿਆ
ਹਾਏ ਤੂੰ ਦਰਦ ਮੇਰੀਆਂ ਪੀੜਾਂ ਦੀ ਨੀ ਜਾਨੇ ਮੇਰੀ ਗੇ, ਹਾਏ ਤੂੰ ਦਰਦ ਮੇਰੀਆਂ ਪੀੜਾਂ ਦੀ, ਮੈਂ ਤੇਰਾ ਦਰਦੀ, ਦਰਦ ਮੇਰੀਆਂ ਪੀੜਾਂ ਦੀ, ਮੈਂ ਤੇਰਾ ਦਰਦੀ। ਹਾਏ ਤੇਰੀ ਖਾਤਰ ਲਾ ਦਿਆਂ, ਤੇਰੀ ਖਾਤਰ ਲਾ ਦਿਆਂ ਬਾਜੀ ਸਿਰ ਧੜ ਦੀ। ਹਾਏ ਤੂੰ ਦਰਦ ਮੇਰੀਆਂ ਪੀੜਾਂ ਦੀ, ਮੈਂ ਤੇਰਾ ਦਰਦੀ, ਹਾਏ ਤੇਰੀ ਖਾਤਰ ਲਾ ਦਿਆਂ ਬਾਜੀ ਸਿਰ ਧੜ ਦੀ। ਹਾਏ ਜਾਨੋਂ ਮਾਰ ਦੋ ਸੋਹਣੀਏ, ਜਾਨੋਂ ਮਾਰ ਦੋ ਸੋਹਣੀਏ, ਜਾਨੋਂ ਮਾਰ ਦੋ ਸੋਹਣੀਏ, ਗਲ ਘੁੱਟ ਕੇ ਮਾਰ ਦੋ ਸੋਹਣੀਏ, ਮਾੜਾ ਤੱਕੂ ਜਿਹੜਾ। ਇਹਦੇ ਡੇਲੇ ਦੇਖੋ ਕਿੱਦਾਂ ਉਬਲੇ ਆਂਡੇ ਵਰਗੇ ਆ, ਕਿਉਂਕਿ ਸ਼ਰਾਬ ਨਾਲ ਅੰਡੇ ਜ਼ਿਆਦਾ ਖਾਂਦਾ, ਮੁਰਗਾ ਸ਼ੁਰਗਾ ਖਾਇਆ ਕਰ, ਦੇਖੀ ਪੂਛ ਕਿੱਦਾਂ ਸਿੱਧੀ ਖੜੀ ਰਹਿੰਦੀ ਆ। ਸਾਰੇ ਤੇਰੇ ਅੱਗੇ ਸੋਹਣੀਏ ਦਿਲ ਹਾਜ਼ਰ ਮੇਰਾ, ਹੋ ਤੇਰੇ ਅੱਗੇ ਸੋਹਣੀਏ ਦਿਲ ਹਾਜ਼ਰ ਮੇਰਾ।
ਵੀ ਤੁਹਾਡੀ ਸੇਵਾ 'ਚ ਗੀਤ ਹੈ ਕਿ ਜੀਟੀ ਰੋਡ ਤੇ ਸੋਹਣਿਆ ਵੇ ਪਾ ਦੇ ਰੰਗਲੀ ਕੋਠੀ। ਪਹਿਲਾਂ ਸਾਨੂੰ ਭਾਈ ਨੇ ਲੋਕੇਸ਼ਨ ਭੇਜੀ, ਅਸੀਂ ਤਾਂ ਸਿੱਧੇ ਮੇਲੇ ਦੀ ਆ, ਪਰ ਭੇਜੀ ਘਰ ਦੀ ਸਾਡੇ ਸੂਫੀ ਸਾਹਿਬ ਜੀ, ਸੰਜੀਵ ਸੂਫੀ ਸਾਹਿਬ, ਕਿਉਂਕਿ ਉੱਥੇ ਆਲੇ ਦੁਆਲੇ ਜਿੱਥੇ ਰਹਿੰਦੇ ਆ ਵੀ ਕੋਠੀਆਂ ਕੋਠੀਆਂ ਮਲੇਸ਼ੀਆ ਵਾਲੇ ਵਾਲੇ ਵੀਰ ਜੀ, ਸਾਡੇ ਸੰਜੀਵ ਸੂਫੀ ਸਾਹਿਬ ਵੀ ਅਸੀਂ ਕਹਿੰਦੇ ਕੋਠੀ ਆਈ ਹੋ ਜਿੱਥੇ ਅਸੀਂ ਬੈਠੇ ਆ, ਕੋਠੀ ਇਹ ਵੀ ਇਹਨਾਂ ਦੀ ਬਹੁਤ ਵਧੀਆ ਸਾਡੀ ਤੇ ਸੇਵਾ ਕੀਤੀ ਆ ਜੀ। ਪਕੌੜੇ ਸ਼ਕੌੜੇ ਖਿਲਾਏ ਆ, ਬਦਾਮ ਕਾਜੂ ਪਿਸਤੇ, ਗੁੱਸੇ ਦੇ ਵਿੱਚ ਹੁੰਦੇ ਤਾਂ ਫਿਰ ਜ਼ਿਆਦਾ ਖਾ ਲੈਂਦੇ ਸੀਗੇ, ਉਹ ਵੀ ਪਿਸਤੇ ਤੁਹਾਨੂੰ ਪਤਾ ਹੀ ਆ ਫਿਰ। ਠੀਕ ਹੈ ਜੀ, ਇਹ ਪਿਆਰ ਨਾਲ ਸਾਡੇ ਵੀਰ ਨੇ ਬੜੀ ਸੇਵਾ, ਸਾਡੇ ਸੂਫੀ ਸਾਹਿਬ ਜੀ, ਉਹ ਜਿੰਨੇ ਵੀ ਸਾਡੇ ਮੈਂਬਰ ਸਹਿਬਾਨ ਆ ਬਈ, ਇਹਦੇ ਨਾਂ ਲਿਖੇ ਨੇ ਸਾਡੇ ਪ੍ਰਧਾਨ ਸਾਹਿਬ ਜੀ, ਕਹਿੰਦੇ ਪ੍ਰਧਾਨ ਸਾਹਿਬ ਜੀ ਉੱਧਰਲੇ ਪਾਸੇ ਆ, ਜਗ੍ਹਾ ਵਾਲੇ ਪਾਸੇ, ਤੇ ਪ੍ਰਧਾਨ ਸਾਹਿਬ ਜੀ, ਵਾਈਸ ਪ੍ਰਧਾਨ ਜੀ ਨੂੰ, ਰਾਜ ਨਾਰ ਜੀ, ਸਾਰੇ ਵੀਰਾਂ ਨੂੰ ਬੇਨਤੀ ਹੋ ਸਾਡੇ ਲਾਗੇ ਛਾਗੇ ਰਹੋ। ਠੀਕ ਹੈ ਜੀ, ਸਾਡੇ ਕੈਸ਼ੀਅਰ ਸਾਹਿਬ, ਖਜ਼ਾਨਚੀ ਸਾਹਿਬ, ਸੈਕਟਰੀ ਸਾਹਿਬ, ਪ੍ਰਧਾਨ ਸਾਹਿਬ, ਵਾਈਸ ਪ੍ਰਧਾਨ ਜੀ, ਆਵਾਜ਼ ਸੁਣਦੇ ਹੋਣ ਬਈ, ਮੈਨੂੰ ਤਾਂ ਇੱਥੇ ਤੱਕ ਆਵਾਜ਼ ਸੁਣਦੀ ਹੈ, ਅੱਗੇ ਪਤਾ ਨਹੀਂ ਹਜੇ, ਬਾਕੀ ਵਧੀਆ ਚੱਲ ਰਹੀ ਹੈ, ਐਸੀ ਗੱਲ ਨਹੀਂ, ਸੁਣਦੀ ਹੋਣੀ ਹੈ। ਸਾਰੇ ਮੈਂਬਰ ਸਾਹਿਬਾਨਾਂ ਨੂੰ ਬੇਨਤੀ ਕਰ ਰਿਹਾ ਬਈ ਆਵਾਜ਼ ਸੁਣਦੇ ਹੋਣ ਆ ਕੇ ਪੰਡਾਲ ਦੇ ਵਿੱਚ ਆਉਣ, ਤੇ ਜਿੰਨੀ ਸੰਗਤ ਦਾਤਿਆਂ ਦਰਬਾਰ ਦੇ ਵਿੱਚ ਬਿਰਾਜਮਾਨ ਹੈ ਬਈ, ਇਹ ਸਾਡੇ ਇਹ ਸਵਾਮੀ ਸੰਤ ਧਾਰੀ ਰਾਮ ਜੀ ਕਲੱਬ, ਜਿੰਨੇ ਮੈਂਬਰ ਸਾਹਿਬਾਨ ਸੰਗਤ ਬੈਠੀ ਹੈ, ਇੱਕ ਵਾਰ ਜਿਹੜਾ ਨਾਂ ਦਾ ਮੇਲਾ ਹੋ ਰਿਹਾ, ਸੰਗਤ ਇੱਕ ਵਾਰੀ ਉਹ ਦਾਦਿਆਂ ਨਾਂ ਦੀਆਂ, ਬਾਬਿਆਂ ਨਾਂ ਦੀਆਂ, ਸਵਾਮੀ ਸੰਤ ਜੀ ਦੇ ਨਾਂ ਦੀਆਂ ਜ਼ੋਰਦਾਰ ਤਾੜੀਆਂ ਲਗਾ ਦਿਓ। ਹਾਂਜੀ, ਬੱਲੇ ਬੱਲੇ, ਹੇ ਹੇ ਹੇ, ਉਹ ਚੱਕ ਦੇ, ਹੇ ਹੇ, ਓਏ ਹੋਏ, ਆਹ ਉਹ ਚੱਕ ਦੇ।
ਮੇਰਾ ਜੋਬਨ ਵਾਂਗ ਸ਼ਰਾਬ ਦੇ ਭਾਵੇਂ ਮੱਟ ਭਰਾ ਲੈ, ਮਖਮਲ ਵਰਗੀ ਸੋਹਣਿਆ ਘੁੱਟ ਸੀਨੇ ਲਾ ਲੈ।
ਮਖਮਲ ਵਰਗੀ ਸੋਹਣਿਆ ਘੁੱਟ ਸੀਨੇ ਲਾ ਲੈ। ਕਰ ਅਰਸ਼ੀ ਰੀਝਾਂ ਪੂਰੀਆਂ, ਕਰ ਅਰਸ਼ੀ ਰੀਝਾਂ ਪੂਰੀਆਂ, ਮੈਂ ਕੱਲੀ ਕੋਲ ਖਲੋਤੀ। ਜੀਟੀ ਰੋਡ ਤੇ ਸੋਹਣਿਆ ਪਦ ਰੰਗਲੀ ਕੋਠੀ, ਜੀਟੀ ਰੋਡ ਤੇ ਸੋਹਣਿਆ ਪਦ ਰੰਗਲੀ ਕੋਠੀ।
ਹਾਏ ਤੂੰ ਦਰਦ ਨੀ ਮੇਰੀਆਂ ਪੀੜਾਂ ਦੀ, ਮੈਂ ਤੇਰਾ ਦਰਦੀ। ਹਾਏ ਤੂੰ ਦਰਦ ਨੀ ਮੇਰੀਆਂ ਪੀੜਾਂ ਦੀ, ਮੈਂ ਤੇਰਾ ਦਰਦੀ। ਹਾਏ ਤੇਰੀ ਖਾਤਰ ਲਾ ਦਿਆਂ, ਤੇਰੀ ਖਾਤਰ ਲਾ ਦਿਆਂ ਬਾਜੀ ਸਿਰ ਧੜ ਦੀ। ਹਾਏ ਜਾਨ ਮਾਰ ਦੂੰ ਸੋਹਣੀਏ ਮਾੜਾ ਤੱਕੂ ਜਿਹੜਾ, ਹਾਏ ਤੇਰੇ ਅੱਗੇ ਸੋਹਣੀਏ ਦਿਲ ਹਾਜ਼ਰ ਮੇਰਾ। ਉਹ ਤੇਰੇ ਅੱਗੇ ਸੋਹਣੀਏ ਦਿਲ ਹਾਜ਼ਰ ਮੇਰਾ।
ਐ ਖੁੱਲ ਗਈ ਤੇਰੀ ਲਾਟਰੀ ਬਣ ਨੰਬਰ ਲੱਕੀ, ਸਾਰੇ ਵਿੱਚ ਪੰਜਾਬ ਚੋਂ ਵੀ ਤੇਰੀ ਨਾਰ ਸੁਨੱਖੀ, ਸਾਰੇ ਵਿੱਚ ਪੰਜਾਬ ਚੋਂ ਵੀ ਤੇਰੀ ਨਾਰ ਸੁਨੱਖੀ। ਹੈ ਸਿੰਪਲ ਜਿਹਾ ਮੇਲਿਓ, ਹੈ ਸਿੰਪਲ ਜਿਹਾ ਮੇਲਿਓ, ਪਤਲੀ ਨਾ ਮੋਟੀ। ਜੀਟੀ ਰੋਡ ਤੇ ਸੋਹਣਿਆ ਪਦ ਰੰਗਲੀ ਕੋਠੀ, ਜੀਟੀ ਰੋਡ ਤੇ ਸੋਹਣਿਆ ਪਦ ਰੰਗਲੀ ਕੋਠੀ।
ਹਾਏ ਮੈਂ ਤੇਰੇ ਬਦਲੇ ਦੁਨੀਆ ਦੀ ਹਰ ਛੈਠ ਕਰਾ ਦੂੰ, ਹੋ ਤੇਰੇ ਬਦਲੇ ਦੁਨੀਆ ਦੀ ਹਰ ਛੈਠ ਕਰਾ ਦੂੰ। ਹੋ ਦਿਲ ਤੜ ਕੇ ਇਕਰਾਰ ਨਾਮਾ ਤੇਰੇ ਨਾਂ ਕਰਵਾ ਦੂੰ। ਨਹੀਂ ਮੈਂ ਤੇਰੇ ਬਦਲੇ ਦੁਨੀਆ ਦੀ ਹਰ ਛੈਠ ਕਰਾ ਦੂੰ, ਹੋ ਦਿਲ ਤੜ ਕੇ ਇਕਰਾਰ ਨਾਮਾ ਤੇਰੇ ਨਾਂ ਕਰਵਾ ਦੂੰ। ਭਾਵੇਂ ਪ੍ਰੇਮੀ ਸੰਧਵਾਂ ਬਾੜੇ ਦੀ, ਪ੍ਰੇਮੀ ਸੰਧਵਾਂ ਬਾੜੇ ਦੀ ਜਿੰਦ ਦੇ ਜਗੇੜਾ, ਹਾਏ ਤੇਰੇ ਅੱਗੇ ਸੋਹਣੀਏ ਤੇਰੇ ਹਾਜ਼ਰ ਮੇਰਾ। ਉਹ ਤੇਰੇ ਅੱਗੇ ਸੋਹਣੀਏ ਤੇਰੇ ਹਾਜ਼ਰ ਮੇਰਾ।
ਜੀਟੀ ਰੋਡ ਤੇ ਸੋਹਣਿਆ ਪਦ ਰੰਗਲੀ ਕੋਠੀ,
ਹਾਏ ਤੇਰੇ ਅੱਗੇ ਸੋਹਣੀਏ ਤੇਰੇ ਹਾਜ਼ਰ ਮੇਰਾ।
ਜੀਟੀ ਰੋਡ ਤੇ ਸੋਹਣਿਆ ਪਦ ਰੰਗਲੀ ਕੋਠੀ।
ਹਾਏ ਤੇਰੇ ਅੱਗੇ ਸੋਹਣੀਏ ਤੇਰੇ ਹਾਜ਼ਰ ਮੇਰਾ। ਹਾਏ ਕੋਠੇ ਚੜ੍ਹਦੀ ਤੇ ਮੁੰਡਾ ਮਾਰਦਾ ਸੀਟੀਆਂ। ਬੱਲੋ।
ਕੋਠੇ ਚੜ੍ਹਦੀ ਤੇ ਮੁੰਡਾ ਮਾਰਦਾ ਸੀਟੀਆਂ, ਵਿਹੜੇ ਵੜਦੀ ਤੇ ਮੁੰਡਾ ਮਾਰਦਾ ਸੀਟੀਆਂ। ਕੋਠੇ ਚੜ੍ਹਦੀ ਤੇ ਮੁੰਡਾ ਮਾਰਦਾ ਸੀਟੀਆਂ, ਵਿਹੜੇ ਪੜਦੀ ਤੇ ਮੁੰਡਾ ਮਾਰਦਾ ਗੀਟੀਆਂ, ਲੁਕ ਲੁਕ ਕੇ ਸਲਾਮਾਂ ਵੇ ਕਰਦਾ। ਮੈਂ ਮਿਸ ਤੈਨੂੰ ਸੋਹਣੀਏ ਨੀ ਕਹਿੰਦਾ ਬੜਾ, ਮਿਸ ਤੈਨੂੰ ਸੋਹਣੀਏ ਨੀ ਕਹਿੰਦਾ ਬੜਾ ਕਰਦਾ, ਮਿਸ ਤੈਨੂੰ ਸੋਹਣੀਏ ਨੀ ਕਹਿੰਦਾ ਬੜਾ ਕਰਦਾ।
ਹਾਏ ਕੋਠੇ ਚੜਦਾ ਤਾਂ ਲਵ ਲੈਟਰ ਦਿਖਾਵੇ, ਹਾਏ ਅੰਦਰ ਬੜਾ ਤਾਂ ਮਿਸਕਾਲਾਂ ਨਾ ਸਤਾਵੇ। ਤੇ ਸਾਡੇ ਬੀਬਾ ਜੀ ਕਹਿੰਦੇ ਆ, ਨਰਿੰਦਰ ਜੋਤ ਜੀ ਕਹਿੰਦੇ ਆ ਵੀ ਕੋਠੇ ਚੜ੍ਹਦੀ ਤੇ ਮੁੰਡਾ ਮਾਰਦਾ ਸੀਟੀਆਂ, ਵਿਹੜੇ ਵੜਦੀ ਤੇ ਅੱਗੋਂ ਮਾਰਦਾ ਗੀਟੀਆਂ। ਤੁਹਾਨੂੰ ਪਤਾ ਵੀ ਜਦੋਂ ਜਵਾਨੀ ਚੜ੍ਹਦੀ ਆ, ਜਦੋਂ ਜਵਾਨੀ ਚੜ੍ਹਦੀ ਆ, ਐਟੋਮੈਟਿਕ ਸੀਟੀਆਂ ਵੱਜਦੀਆਂ ਵੱਜਦੀਆਂ, ਕੰਧਾਂ ਕੋਠੇ ਟੱਪਦੇ ਟੱਪਦੇ ਤੇ ਪੁਲਿਸ ਕੇਸ ਫਿਰ ਬਣਦੇ ਕੰਮ ਆ, ਉਹਨਾਂ ਦਾ ਕੰਮ ਹੀ ਆ ਕਿਹੜਾ ਦਾ ਪੇਚਾ ਪਾਉਣਾ।
ਕੋਠੇ ਚੜ੍ਹਦੀ ਤੇ ਮੁੰਡਾ ਮਾਰਦਾ ਸੀਟੀਆਂ, ਵਿਹੜੇ ਵੜਦੀ ਤੇ ਮੁੰਡਾ ਮਾਰਦਾ ਗੀਟੀਆਂ, ਕੋਠੇ।